ਤਿੰਨੇ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਹਲੇ ਬਹੁਤ ਘੱਟ ਹੈ ਤੇ ਫਲੱਡ ਦੀ ਕੋਈ ਸਥਿਤੀ ਕਿਸੇ ਦੂਰ ਦੂਰ ਤੱਕ ਨਜ਼ਰ ਨਹੀਂ ਆ ਰਹੀ ਹੈ। ਤੇ ਉਸ ਮੁਤਾਬਕ ਅੱਜ ਦੀ ਤਾਰੀਖ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਖਤਰਾ ਕਿਸੇ ਪਾਸੇ ਨਹੀਂ ਹੈ। ਜੋ ਡੈਮਾਂ ਦੀ ਸਥਿਤੀ ਹੈ, ਉਹ ਅੱਜ ਭਾਖੜਾ ਡੈਮ ਦੇ ਵਿੱਚ ਜੋ ਪਾਣੀ ਦਾ ਲੈਵਲ ਹੈ, ਉਹ 1618.38 ਫੁੱਟ ਹੈ। ਭਾਖੜਾ ਡੈਮ ਦੀ ਜਿਹੜੀ ਕਪੈਸਿਟੀ ਹੈ, ਉਹ 1680 ਫੁੱਟ ਦੀ ਕਪੈਸਿਟੀ ਹੈ। 1685 ਤੱਕ ਵੀ ਉਹਨੂੰ ਲੈ ਕੇ ਜਾਇਆ ਜਾ ਸਕਦਾ ਹੈ। ਜਦੋਂ ਬਰਸਾਤਾਂ ਦਾ ਮੌਸਮ ਸ਼ੁਰੂ ਹੁੰਦਾ ਹੈ, ਤਾਂ ਬਰਸਾਤਾਂ ਦੇ ਸਮੇਂ ਦੇ ਵਿੱਚ ਡੈਮਾਂ ਦੇ ਵਿੱਚ ਪਾਣੀ ਵੀ ਆਉਣਾ ਹੁੰਦਾ ਹੈ ਤੇ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਲੋਕਾਂ ਦੇ ਇਹ ਗੱਲ ਹੁੰਦੀ ਹੈ ਕਿ ਕਿਤੇ ਹੜ੍ਹ ਦੀ ਸਥਿਤੀ ਨਾ ਬਣ ਜਾਵੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਰਿਵਿਊ ਕੀਤਾ ਤੇ ਉਸ ਮੁਤਾਬਕ ਅੱਜ ਦੀ ਤਾਰੀਖ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਖਤਰਾ ਕਿਸੇ ਪਾਸੇ ਨਹੀਂ ਹੈ। ਜੋ ਡੈਮਾਂ ਦੀ ਸਥਿਤੀ ਹੈ, ਉਹ ਅੱਜ ਭਾਖੜਾ ਡੈਮ ਦੇ ਵਿੱਚ ਜੋ ਪਾਣੀ ਦਾ ਲੈਵਲ ਹੈ, ਉਹ 1618.38 ਫੁੱਟ ਹੈ। ਭਾਖੜਾ ਡੈਮ ਦੀ ਜਿਹੜੀ ਕਪੈਸਿਟੀ ਹੈ, ਉਹ 1680 ਫੁੱਟ ਦੀ ਕਪੈਸਿਟੀ ਹੈ। 1685 ਤੱਕ ਵੀ ਉਹਨੂੰ ਲੈ ਕੇ ਜਾਇਆ ਜਾ ਸਕਦਾ ਹੈ। ਸੋ ਅੱਜ 1618.38 ਫੁੱਟ ਪਾਣੀ ਹੈ ਜਿਹੜਾ, ਉਹ ਭਾਖੜਾ ਡੈਮ ਦੇ ਵਿੱਚ ਹੈ ਤੇ ਪੌਂਗ ਡੈਮ ਦੇ ਵਿੱਚ 1346.15 ਫੁੱਟ ਹੈ ਜਿਹੜਾ ਪਾਣੀ, ਉਹ ਪੌਂਗ ਡੈਮ ਦੇ ਵਿੱਚ ਹੈ ਤੇ ਜਿਹੜੀ ਉਹਦੀ ਕਪੈਸਿਟੀ ਹੈ, ਉਸ ਤੋਂ 30.78 ਜਿਹੜਾ ਫੁੱਟ ਹੈ, ਉਹ ਪਾਣੀ ਹਲੇ ਘੱਟ ਹੈ। ਤੇ ਇਸੇ ਤਰ੍ਹਾਂ ਰਣਜੀਤ ਸਾਗਰ ਡੈਮ ਦੇ ਵਿੱਚ 1664.72 ਫੁੱਟ ਪਾਣੀ ਦਾ ਲੈਵਲ ਹੈ ਤੇ ਉੱਥੇ 54 ਫੁੱਟ ਹੈ ਜਿਹੜਾ, ਉਹ ਕਪੈਸਿਟੀ ਤੋਂ ਲੈਸ ਹੈ। ਸੋ ਕਹਿਣ ਤੋਂ ਭਾਵ ਕਿ ਤਿੰਨੇ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਹਲੇ ਬਹੁਤ ਘੱਟ ਹੈ ਤੇ ਫਲੱਡ ਦੀ ਕੋਈ ਸਥਿਤੀ ਕਿਸੇ ਦੂਰ ਦੂਰ ਤੱਕ ਨਜ਼ਰ ਨਹੀਂ ਆ ਰਹੀ ਹੈ, ਪਰ ਇਨਫਲੋ ਹੈਗਾ ਤੇ ਉਸ ਮੁਤਾਬਕ ਜਿਹੜਾ ਆਊਟਫਲੋ ਹੈ, ਉਹ ਬਹੁਤ ਘੱਟ ਹੈ ਤੇ ਡੈਮਾਂ ਦੇ ਵਿੱਚ ਪਾਣੀ ਦੀ ਸਥਿਤੀ ਸੁਧਰ ਵੀ ਰਹੀ ਹੈ। ਤੇ ਪਿਛਲੇ 20 ਸਾਲਾਂ ਦੇ ਜੋ ਐਵਰੇਜ ਹੈ, ਉਸ ਮੁਤਾਬਕ ਡੈਮਾਂ ਦੇ ਵਿੱਚ ਅੱਜ ਪਾਣੀ ਦੀ ਸਥਿਤੀ ਬਣੀ ਹੋਈ ਹੈ। ਸੋ ਡੈਮਾਂ ਦੇ ਵਿੱਚ ਪਾਣੀ ਦੀ ਸਥਿਤੀ ਸਹੀ ਤਰੀਕੇ ਦੇ ਨਾਲ ਹੈਗੀ ਹੈ। ਸੋ ਇਸ ਕਰਕੇ ਕੋਈ ਖਤਰੇ ਦੀ ਗੱਲ ਨਹੀਂ। ਅਸੀਂ 276 ਕਰੋੜ ਰੁਪਈਆ ਜਿਹੜਾ ਉਹ ਹੜ੍ਹਾਂ ਦੀ ਰੋਕਥਾਮ ਦੇ ਲਈ ਅਗਾਊਂ ਪ੍ਰਬੰਧਾਂ ਵਜੋਂ ਅਸੀਂ 276 ਕਰੋੜ ਰੁਪਈਆ ਜਿਹੜਾ ਉਹ ਖਰਚਿਆ। ਤੇ 94 ਅਜਿਹੇ ਪੁਆਇੰਟ ਨੇ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਜਦੋਂ ਵੀ ਹੜ੍ਹਾਂ ਦੀ ਸਥਿਤੀ ਹੋਈ ਹੈ, ਬਰੀਚ ਹੋਈ ਹੈ, ਤਾਂ ਉਹ 94 ਪੁਆਇੰਟ ਨੇ। ਸੋ ਉਹਨਾਂ 94 ਪੁਆਇੰਟਾਂ ਦੇ ਉੱਤੇ ਸਾਰੇ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਸਾਰਾ ਅਮਲਾ ਜਿਹੜਾ ਹੈ ਉਹ ਉਹਨਾਂ ਦੀ ਨਿਗਰਾਨੀ ਵੀ ਕਰ ਰਿਹਾ ਹੈ, ਉੱਥੇ ਦੇਖ ਵੀ ਰਿਹਾ ਹੈ ਤੇ ਉੱਥੇ ਜੇ ਕਿਤੇ ਪ੍ਰਬੰਧ ਪਹਿਲਾਂ ਘੱਟ ਹੋਏ ਸੀ, ਬਰੀਚ ਹੋਈ ਤੀ, ਤਾਂ ਉਹ ਪ੍ਰਬੰਧ ਹੈ ਜਿਹੜੇ ਉਹ ਮੁਕੰਮਲ ਕੀਤੇ ਗਏ ਨੇ ਤੇ ਲਗਾਤਾਰ ਉਹਨਾਂ ਤੇ ਨਜ਼ਰ ਰੱਖੀ ਜਾ ਰਹੀ ਹੈ।